Sanjhi Sath TV ਤੇ ਤੁਹਾਡਾ ਸਵਾਗਤ ਹੈ ਦੋਸਤੋ। ਅੱਜ ਪਿੰਡ ਹਠੂਰ ਵਿਖੇ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 134ਵੇਂ ਜਨਮ ਦਿਹਾੜੇ ਨੂੰ ਸੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਕਲੱਬ ਵੱਲੋਂ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਗ੍ਰਾਮ ਪੰਚਾਇਤ ਦੇ ਮੈਂਬਰ ਮੁਖਤਿਆਰ ਸਿੰਘ, ਦੀਪ ਸਿੰਘ, ਰਣਜੋਤ ਸਿੰਘ, ਪਾਲਾ ਸਿੰਘ ਨੇ ਆਪਣੀ ਹਾਜ਼ਰੀ ਲਵਾਈ। ਆਮ ਆਦਮੀ ਪਾਰਟੀ ਤੋਂ ਬਲਾਕ ਪ੍ਰਧਾਨ ਤਰਸੇਮ ਸਿੰਘ, ਪ੍ਰਧਾਨ ਪਰਮਿੰਦਰ ਸਿੰਘ ਵੀ ਹਾਜ਼ਰ ਸਨ ਅਤੇ ਉਹਨਾਂ ਤੋਂ ਇਲਾਵਾ ਪਰਮਿੰਦਰ ਸਿੰਘ ਕੰਬੋ ਨੇ ਵੀ ਆਪਣੀ ਹਾਜ਼ਰੀ ਲਵਾਈ ਅਤੇ ਪਿੰਡ ਦੇ ਹੋਰ ਵੀ ਮਾਣਯੋਗ ਸ਼ਖਸੀਅਤਾਂ ਇਸ ਸਮਾਗਮ ਵਿੱਚ ਪਹੁੰਚੀਆਂ। ਸੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਕਲੱਬ ਵੱਲੋਂ ਪਹੁੰਚੇ ਹੋਏ ਸਾਰੇ ਪਤਵੰਤੇ ਸੱਜਣਾਂ ਦਾ ਧੰਨਵਾਦ ਕੀਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਪ੍ਰੋਗਰਾਮ ਸੰਬੰਧੀ ਇੱਕ ਵਿਸ਼ੇਸ਼ ਰਿਪੋਰਟ।
ਤੇ ਡਾਕਟਰ ਭੀਮ ਰਾਓ ਦਾ ਅੱਜ ਜੋ ਆਪਾਂ ਜਨਮ ਦਿਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਕਮੇਟੀ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪਿੰਡ ਹਠੂਰ ਵਿੱਚ ਮਨਾ ਰਹੇ ਹਾਂ। ਤੇ ਇੱਥੇ ਆਉਣ ਤੇ ਮੈਂ ਸਾਰੇ ਹੀ ਜਿਹੜੇ ਮੋਹਤਬਰ ਵਿਅਕਤੀ ਆ ਸਾਡੇ ਸਤਿਕਾਰਯੋਗ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਬਾਬਾ ਜੀਵਨ ਸਿੰਘ ਕਮੇਟੀ ਵੱਲੋਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਭ ਤੋਂ ਪਹਿਲਾਂ ਤਾਂ ਅੱਜ ਦੇ ਸਮਾਗਮ ਦੇ ਵਿੱਚ ਪਹੁੰਚਣ ਤੇ ਗ੍ਰਾਮ ਪੰਚਾਇਤ ਹਠੂਰ ਅਤੇ ਹੋਰ ਵੀ ਜਿੰਨੇ ਪਤਵੰਤੇ ਸੱਜਣ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਕੀ ਬਾਬਾ ਸਾਹਿਬ ਦੇ ਬਾਰੇ ਜੋ ਹਰਪਾਲ ਵੀਰ ਨੇ ਜਾਣਕਾਰੀ ਦਿੱਤੀ, ਉਹ ਤੁਸੀਂ ਸਾਰਿਆਂ ਨੇ ਸੁਣ ਹੀ ਲਈ ਆ। ਅਸੀਂ ਦੋ ਚਾਰ ਕੁ ਉਪਲਬਧੀਆਂ ਜਿਹੜੀਆਂ ਬਾਬਾ ਸਾਹਿਬ ਨੂੰ ਮਿਲੀਆਂ, ਉਹਨਾਂ ਬਾਰੇ ਜਾਣਕਾਰੀ ਦੇਵਾਂਗੇ। ਜਿਸ ਤਰ੍ਹਾਂ ਕਿ ਸੰਨ 2012 ਦੇ ਵਿੱਚ ਇੱਕ ਸਰਵਾ ਕੀਤਾ ਗਿਆ ਸੀਗਾ, ਸਰਵਾ ਕੀਤਾ ਗਿਆ ਸੀ ਵੀ ਪੂਰੇ ਵਰਲਡ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਬੰਦਾ ਵੀ ਉਹ ਕੌਣ ਆ। ਜਦੋਂ ਪੂਰੇ ਵਰਲਡ ਦਾ ਸਰਵਾ ਹੋਇਆ ਤਾਂ ਅਮਰੀਕਾ ਦੀ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਇਸ ਦਾ ਰਿਜ਼ਲਟ ਆਇਆ ਸੀ। ਸਾਨੂੰ ਖੁਸ਼ੀ ਹੋਣੀ ਚਾਹੀਦੀ ਆ ਕਿ ਉਸ ਸਰਵੇ ਦੇ ਵਿੱਚ ਜੇਕਰ ਕਿਸੇ ਦਾ ਨਾਮ ਆਇਆ ਤਾਂ ਉਹ ਸਾਡੇ ਭਾਰਤ ਦੇਸ਼ ਦੇ ਇੱਕ ਐਸਸੀ ਭਾਈਚਾਰੇ ਦੇ ਇਨਸਾਨ ਦਾ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਨਾਮ ਆਇਆ ਸੀ, ਜਿਸ ਕਰਕੇ ਅੱਜ ਵੀ ਕੋਲੰਬੀਆ ਦੀ ਯੂਨੀਵਰਸਿਟੀ ਦੇ ਵਿੱਚ ਇਹਨਾਂ ਦਾ ਸਟੈਚੂ ਬਣਾਇਆ ਗਿਆ ਔਰ ਸਟੈਚੂ ਦੇ ਥੱਲੇ ਗਿਆਨ ਦਾ ਸਾਗਰ ਲਿਖ ਕੇ ਉਹਨਾਂ ਦਾ ਲਾਇਆ ਗਿਆ ਹੈ। ਸਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਕਿ ਸਾਡੇ ਲਈ ਡਾਕਟਰ ਅੰਬੇਦਕਰ ਜੀ ਨੇ ਏਡੀਆਂ ਏਡੀਆਂ ਮੱਲਾਂ ਮਾਰੀਆਂ, ਤਾਂ ਹੀ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਸਿਰ ਚੱਕ ਕੇ ਤੁਰ ਸਕਦੇ ਹਾਂ। ਇਸ ਕਰਕੇ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਆਭਾਰੀ ਹਾਂ। ਸਾਨੂੰ ਇਹ ਨਹੀਂ ਹੈਗਾ ਵੀ ਇਕੱਲੇ ਆਪਾਂ ਚਲੋ ਜਨਮ ਦਿਹਾੜੇ ਮਨਾ ਲਏ, ਬਸ ਇੱਥੇ ਹੀ ਛੱਡ ਦੇਣਾ ਚਾਹੀਦਾ। ਸਾਨੂੰ ਸਾਡੇ ਹੱਕਾਂ ਦੀ ਖਾਤਰ ਜਾਗਰਤ ਵੀ ਹੋਣਾ ਚਾਹੀਦਾ ਔਰ ਹੱਕਾਂ ਦੀ ਖਾਤਰ ਜਾਗਰਤ ਅਸੀਂ ਤਾਂ ਹੋਵਾਂਗੇ ਜੇਕਰ ਅਸੀਂ ਪੜ੍ਹਾਂਗੇ। ਬਾਬਾ ਸਾਹਿਬ ਨੇ ਕਿਹਾ ਸੀ, ਜਿਹੜੇ ਲੀਡਰ ਹੋਰ ਆਉਂਦੇ ਆ ਉਹ ਕਹਿੰਦੇ ਆ ਕਿ ਲੜੋਗੇ ਤਾਂ ਅੱਗੇ ਵਧੋਗੇ, ਪਰ ਬਾਬਾ ਸਾਹਿਬ ਦਾ ਇਹ ਨਾਅਰਾ ਸੀ ਵੀ ਜੇ ਪੜ੍ਹੋਗੇ ਤਾਂ ਅੱਗੇ ਵਧੋਗੇ। ਪੜ੍ਹਾਈ ਲਿਖਾਈ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮੀਅਤ ਰੱਖਦੀ ਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਆਪਣੇ ਬੱਚਿਆਂ ਨੂੰ ਪੜ੍ਹਾਈਏ, ਕਿਉਂਕਿ ਗਰੀਬੀ ਅਮੀਰੀ ਤਾਂ ਚੱਲਦੀ ਰਹਿੰਦੀ ਹੈ। ਇਹਨਾਂ ਨੇ ਬਹੁਤ ਜ਼ਿਆਦਾ ਦੁੱਖ ਕਸ਼ਟ ਝੱਲੇ ਆ। ਸਾਡਾ ਹੱਕ ਬਣਦਾ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਈਏ, ਕਿਉਂਕਿ ਪੜ੍ਹ ਕੇ ਇੱਕ ਐਸੀ ਸਾਨੂੰ ਪੋਜੀਸ਼ਨ ਮਿਲ ਜਾਂਦੀ ਹੈ, ਜਦੋਂ ਪੜ੍ਹ ਲਿਖ ਕੇ ਕੋਈ ਬੱਚਾ ਵੱਡੀ ਪੋਜੀਸ਼ਨ ਦੇ ਉੱਤੇ ਅਫਸਰ ਲੱਗਦਾ, ਫਿਰ ਉੱਥੇ ਚਾਹੇ ਜਿੱਡਾ ਵੱਡਾ ਮਰਜ਼ੀ ਲੈਂਡਲਾਰਡ ਬੰਦਾ ਹੋਵੇ, ਜੋ ਵੀ ਤਕੜਾ ਹੋਵੇ, ਜਿੰਨੀ ਮਰਜ਼ੀ ਜ਼ਮੀਨ ਜਾਇਦਾਦ ਵਾਲਾ ਹੋਵੇ, ਫਿਰ ਉਹ ਜਾ ਕੇ ਉਸ ਬੰਦੇ ਦੇ ਮੂਹਰੇ ਹੱਥ ਬੰਨ੍ਹ ਕੇ ਖੜਦਾ। ਸੋ ਪੜ੍ਹਾਈ ਹੀ ਇੱਕ ਐਸਾ ਸਾਧਨ ਆ ਜਿਹੜੀ ਸਾਨੂੰ ਉੱਪਰ ਚੱਕ ਸਕਦੀ ਆ। ਇਸ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਅਤੇ ਆਪਣੇ ਹੱਕਾਂ ਦੇ ਲਈ ਜਾਗਰਤ ਕਰੋ। ਇਹ ਸਾਡਾ ਇਤਿਹਾਸ ਸਾਨੂੰ ਜਾਣੂ ਹੋਣਾ ਚਾਹੀਦਾ। ਇਤਿਹਾਸ ਸਾਡਾ ਬਹੁਤ ਉੱਚਾ ਹੈ, ਪਰ ਥੋੜ੍ਹਾ ਜਿਹਾ ਅਸੀਂ ਦੱਬੇ ਹੋਏ ਆ ਗਰੀਬੀ ਦੇ ਕਰਕੇ। ਗਰੀਬੀ ਵੀ ਤਾਂ ਹੀ ਚੱਕੀ ਜਾਊਗੀ ਜੇ ਪੜ੍ਹਾਂ ਲਿਖਾਂਗੇ। ਔਖੇ ਹੋ ਕੇ ਆਪਣੇ ਬੱਚਿਆਂ ਨੂੰ ਪੜ੍ਹਾਓ। ਜੇਕਰ ਬੱਚੇ ਪੜ੍ਹ ਲਿਖ ਜਾਣਗੇ, ਘੱਟੋ ਘੱਟ ਉਹ ਕੰਮ ਹੀ ਆਪਣੇ ਕੋਈ ਢੰਗ ਤਰੀਕੇ ਦਾ ਕਰ ਲੈਣਗੇ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਜੇ ਕੋਈ ਲਫ਼ਜ਼ ਗਲਤ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਬਸ ਮੈਂ ਤਾਂ ਆਪਣੇ ਸਾਰੇ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਚਾਹੇ ਕੋਈ ਜ਼ਿਮੀਂਦਾਰ ਭਰਾ ਵਾ, ਚਾਹੇ ਕੋਈ ਮਹਾਜਨ ਭਰਾ ਵਾ, ਚਾਹੇ ਕੋਈ ਐਸਸੀ ਹੈ, ਚਾਹੇ ਕੋਈ ਬੀਸੀ ਹੈ, ਕੋਈ ਵੀ ਆ। ਜੇ ਆਪਾਂ ਪੜਾਂਗੇ ਤਾਂ ਗਰੀਬੀ ਫੇਰ ਹੀ ਨਿਕਲਣੀ ਆ। ਜੇ ਆਪਾਂ ਖੇਤੀ ਵੀ ਕਰਦੇ ਆ ਤਾਂ ਵੀ ਹੁਣ ਅੱਜ ਕੱਲ੍ਹ ਦੀ ਖੇਤੀ ਰਹੀ ਹੈ ਪੜ੍ਹਿਆ ਲਿਖੇ ਦੀ ਰਹੀ ਹੈ। ਕੋਈ ਜਿਹੜੀ ਅਨਪੜ੍ਹਤਾ ਸੀ ਪਹਿਲਾਂ, ਉਹ ਖੇਤੀ ਹੋਰ ਸੀ, ਜਿਹੜੀ ਅੱਜ ਵਾਲੀ ਖੇਤੀ ਆ ਉਹ ਹੋਰ ਆ। ਕਿਉਂ ਇਹਦੇ ਵਿੱਚ ਵੀ ਆਪਣੀ ਲੁੱਟ ਖਸੁੱਟ ਬਹੁਤ ਹੋ ਰਹੀ ਹੈ ਖੇਤੀ ਵਿੱਚ ਵੀ। ਜੇ ਪੜ੍ਹੇ ਲਿਖੇ ਹੋਵਾਂਗੇ ਆਪਾਂ ਆਪਦੀ ਫਸਲ ਦਾ ਚੰਗਾ ਰੇਟ ਲੈ ਸਕਾਂਗੇ ਤੇ ਜਿਹੜੀ ਵੀ ਆਪਾਂ ਕੋਈ ਵੀ ਚੀਜ਼ ਵਰਤਦੇ ਆ ਖੇਤਾਂ ਵਿੱਚ ਵੀ, ਤਾਂ ਵੀ ਪੜ੍ਹਾਈ ਵੀ ਜ਼ਰੂਰੀ ਹੈ ਜੀ। ਤੇ ਸਾਰੇ ਆਪਣੀ ਸੰਗਤ ਨੂੰ, ਸਾਰੇ ਪਰਿਵਾਰਾਂ ਨੂੰ ਇਹੀ ਬੇਨਤੀ ਹੈ ਵੀ ਆਪੋ ਆਪੋ ਆਪਣੇ ਬੱਚਿਆਂ ਨੂੰ ਪੜ੍ਹਾਓ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ ਜੀ। ਬਸ ਇੰਨਾ ਕਹਿਣਾ ਹੋਇਆ, ਦਾਸ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਹੁਣ ਬੇਨਤੀ ਕਰਾਂਗੇ ਪੰਚਾਇਤ ਮੈਂਬਰ ਪਾਲਾ ਸਿੰਘ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਪਤਵੰਤੇ ਸੱਜਣ ਜੋ ਇੱਥੇ ਪਹੁੰਚੇ ਹਨ, ਸਾਰਿਆਂ ਨੂੰ ਬਾਬਾ ਭੀਮ ਰਾਓ ਦੇ ਜਨਮ ਦਿਨ ਮੁਬਾਰਕਾਂ ਤੇ ਇਹੀ ਆਸ ਕਰਦੇ ਹਾਂ ਕਿ ਸਾਰੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਤੇ ਬਾਬਾ ਜੀ ਦੇ ਹੁਕਮਾਂ ਤੇ ਪਾਲਣਾ ਕਰਨ ਹੁਕਮਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਪਾਂ ਜਨਮ ਦਿਨ ਮਨਾ ਰਹੇ ਹਾਂ ਡਾਕਟਰ ਅੰਬੇਦਕਰ ਜੀ ਦਾ, ਇਹ ਦੁਨੀਆ ਦੇ ਵਿੱਚ ਸਭ ਤੋਂ ਪੜ੍ਹੇ ਲਿਖੇ ਸਨ ਅਤੇ ਆਪਣੇ ਹਿੰਦੁਸਤਾਨ ਦਾ 1952 ਚ ਇਹਨਾਂ ਦਾ ਸੰਵਿਧਾਨ ਲਿਖਿਆ ਲਾਗੂ ਹੋਇਆ, ਜੋ ਕਿ ਹੁਣ ਤੱਕ ਨਿਆਂਪਾਲਿਕਾ ਵਿੱਚ ਚੱਲ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ।